ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿੱਥੇ ਹੜ੍ਹ ਆਏ ਹਨ, ਉਹਨਾਂ ਨੂੰ ਦੇਖਦੇ ਮੱਦੇਨਜ਼ਰ ਦੇਖਦੇ ਅੱਜ ਪਿੰਡ ਭਵਾਨੀਗੜ੍ਹ ਦੇ ਬਲਾਕ ਦੇ ਪਿੰਡ ਕਾਲਾ ਝਾੜ ਵਿਖੇ ਤਸਵੀਰਾਂ ਵੀ ਦੇਖ ਸਕਦੇ ਹੋ। ਮਹਿਲਾਵਾਂ ਵੱਲੋਂ ਲੋੜਵੰਦਾਂ ਲਈ ਕੱਪੜੇ, ਜਿਵੇਂ ਉਹਨਾਂ ਵਿੱਚ ਦਰੀਆਂ, ਸੂਟ ਅਤੇ ਚੁੱਲ੍ਹੇ ਅਤੇ ਕੁਝ ਭਾਂਡੇ ਵੀ ਹਨ, ਜੋ ਲੋੜਵੰਦ ਪਰਿਵਾਰਾਂ ਦੀ ਮਦਦ ਦੇ ਲਈ ਇਕੱਠੇ ਕੀਤੇ ਗਏ ਹਨ, ਜਿੱਥੇ ਉਹਨਾਂ ਵੱਲੋਂ ਕਣਕ ਵੀ ਇਕੱਠੀ ਕੀਤੀ ਗਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਭਾਰਤੀ ਕਿਸਾਨ ਯੂਨੀਅਨ ਏਕਤਾ ਮਹਿਲਾਵਾਂ ਵੱਲੋਂ ਤਸਵੀਰਾਂ ਵੀ ਦੇਖ ਸਕਦੇ ਹੋ, ਸੂਟ ਅਤੇ ਕੱਪੜੇ ਪਏ ਨਜ਼ਰ ਆ ਰਹੇ ਹਨ ਤਸਵੀਰਾਂ ਵਿੱਚ, ਜਿਨ੍ਹਾਂ ਵੱਲੋਂ ਉਹਨਾਂ ਨੂੰ ਪੈਕਿੰਗ ਕਰਕੇ ਜਿਹੜੇ ਨਵੇਂ ਸੂਟ ਹਨ ਲੋੜਵੰਦ ਪਰਿਵਾਰਾਂ ਦੀ ਮਦਦ ਦੇ ਲਈ, ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਭੇਜੇ ਜਾ ਰਹੇ ਹਨ। ਕਿਉਂਕਿ ਗੱਲ ਕਰੀਏ ਤਾਂ ਉਗਰਾਹਾਂ ਯੂਨੀਅਨ ਵੱਲੋਂ ਜ਼ਿਲ੍ਹਾ ਸੰਗਰੂਰ ਤੋਂ ਤਕਰੀਬਨ 180 ਰਸਦ ਦੇ ਹੜ੍ਹ ਪੀੜਤਾਂ ਦੀ ਮਦਦ ਲਈ ਭੇਜੇ ਜਾ ਰਹੇ ਹਨ। ਤਸਵੀਰਾਂ ਦੇਖ ਸਕਦੇ ਹੋ ਕਾਲੇ ਝਾੜ ਦੀਆਂ ਪਿੰਡ ਦੀਆਂ, ਜਿਸ ਦੇ ਵਿੱਚ ਕਿ ਕਣਕ ਅਤੇ ਹੋਰ ਲੋੜਵੰਦਾਂ ਦੇ ਕੱਪੜਿਆਂ ਦੀ ਮਦਦ ਕੀਤੀ ਜਾ ਰਹੀ ਹੈ, ਜੋ ਹੜ੍ਹ ਪੀੜਤਾਂ ਦੇ ਲਈ ਮਦਦ ਕੀਤੀ ਜਾ ਸਕੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਮਹਿਲਾ ਆਗੂ ਅਤੇ ਇਕਾਈ ਦੇ ਆਗੂ। ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਵਿੰਦਰ ਕੌਰ, ਪਿੰਡ ਕਾਲਾ ਝਾੜ, ਭਾਰਤੀ ਕਿਸਾਨ ਯੂਨੀਅਨ ਇਕਾਈ ਦੀ ਪ੍ਰਧਾਨ।
ਜਿਹੜੇ ਸੂਟਾਂ ਦੀ
ਸਾਰੀਆਂ ਬੀਬੀਆਂ ਭੈਣਾਂ ਵੱਲੋਂ, ਸਾਰੀਆਂ ਵੱਲੋਂ ਇਕੱਠੀਆਂ ਹੋ ਕੇ ਸਾਰੇ ਪਿੰਡ ਵਿੱਚ ਫਿਰ ਕੇ ਅਸੀਂ ਸਾਰੀ ਸੰਗਤ ਨੇ ਲੋੜਵੰਦਾਂ ਵਾਸਤੇ ਉੱਧਰ ਜਿੱਧਰ ਹੜ੍ਹ ਆ ਗਏ ਨੇ, ਉਹਨਾਂ ਵਾਸਤੇ ਸਿੱਧਾ ਇਕੱਠਾ ਕਰਿਆ। ਸੂਟ ਵੀ, ਕਣਕ ਵੀ, ਜਿਹੜਾ ਕੁਛ ਉਹ ਸਰਿਆ ਸਭ ਨੇ ਦਾਨ ਪਾਇਆ, ਜਿੰਨਾ ਸਰਿਆ ਸਭ ਨੇ। ਸਾਰਿਆਂ ਦਾ ਸਹਿਯੋਗ, ਸਾਰੇ ਪਿੰਡ ਦਾ ਬਹੁਤ ਵਧੀਆ, ਧੰਨਵਾਦ ਸਭ ਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਹਾਂ, ਇਸ ਕੱਪੜਿਆਂ ਦੇ ਵਿੱਚ ਤੁਸੀਂ ਕੀ ਕੀ ਕੱਪੜੇ ਦੇ ਰਹੇ ਹੋ ਤਕਰੀਬਨ?
ਕੱਪੜੇ ਵੀਰ ਜੀ, ਅਸੀਂ ਨੇ ਸੂਟ, ਖੇਸ, ਦਰੀਆਂ, ਸਰਾਣੇ, ਚਾਦਰਾਂ, ਰਜਾਈਆਂ, ਸਾਰਾ ਕੁਛ ਜਿੰਨਾ ਕੁਛ ਹੈਗਾ ਸੋ ਮਾਇਆ ਸਭ ਨੇ ਇਕੱਠੀ ਕਰੀ ਹੈ। ਭਾਂਡੇ ਬਰਤਨ ਪਏ ਨੇ, ਉੱਥੇ ਇੱਕ ਪੱਖਾ ਵੀ ਕਿਸੇ ਨੇ ਦਾਨ ਕਰਿਆ, ਚੁੱਲ੍ਹਾ ਵੀ ਹੈ, ਸਾਰਾ ਸਮਾਨ ਜੋ ਸਰਦਾ ਸਮਾਨ ਸਭ ਨੇ ਦਿੱਤਾ ਜਿੰਨਾ ਆਇਆ।
ਅਗਰ ਗੱਲ ਕਰੀਏ, ਤੁਹਾਡੇ ਮਨ 'ਚ ਕਿਵੇਂ ਭਾਵਨਾ ਆਈ ਵੀ ਇਹ ਲੋਕਾਂ ਨੂੰ ਚੀਜ਼ਾਂ ਦਿੱਤੀਆਂ ਜਾਣ? ਕਿਉਂਕਿ ਉੱਥੇ ਅਗਰ ਗੱਲ ਕਰੀਏ, ਉਹ ਕਹਿੰਦੇ ਨੇ ਵੀ ਸਾਡਾ ਸਿਰਫ ਸਾਨੂੰ ਹੋਰ ਚੀਜ਼ਾਂ ਦੀ ਲੋੜ ਹੈ, ਹੋਰ ਚੀਜ਼ਾਂ ਸਾਡੇ ਲਈ ਹੈਗੀਆਂ ਨੇ, ਪ੍ਰਬੰਧ ਨੇ। ਤੁਸੀਂ ਇਹ ਉਪਰਾਲਾ ਕਿਉਂ ਕਰ ਰਹੇ ਹੋ ਚੀਜ਼ ਦਾ?
ਇਹ ਵੀਰ ਜੀ, ਸਭ ਦੇ ਦਿਲਾਂ ਵਿੱਚ ਊਧਮ ਹੋਇਆ, ਸਭ ਨੇ, ਸਾਰੀ ਸੰਗਤ ਨੇ ਸਹਿਯੋਗ ਨਾਲ, ਸਾਡੇ ਜਿਵੇਂ ਜਥੇਬੰਦੀ ਦੀ ਸਭ ਦੀ ਉਹ ਹੈ, ਉਹਨਾਂ ਨੇ ਸਭ ਨੂੰ ਪ੍ਰਬੰਧ ਕਰਕੇ ਸਭ ਨੇ ਦਿੱਤਾ।
ਜਿੱਥੇ ਹੜ੍ਹ ਪੀੜਤ ਆਏ ਵੀ ਉਹਨਾਂ ਨੂੰ ਮਦਦ ਦੇਈਦਾ।
ਵਾਸਤੇ ਉਹਨਾਂ ਦੇ ਵਾਸਤੇ, ਉਹਨਾਂ ਲੋੜਵੰਦ ਨੇ ਉੱਧਰ ਜੀ, ਉਹ ਗਰੀਬ ਥੋੜ੍ਹੋ ਨੇ, ਗਰੀਬ ਨਹੀਂ ਹੈਗੇ, ਉਹ ਆਪਣੇ ਵਰਗੇ ਨੇ ਸਮਝ ਲੈ, ਛੇਤੀ ਸਭ ਕੁਝ ਕਰਦੇ ਨੇ ਉਹਨਾਂ ਨੂੰ। ਹੜ੍ਹ ਆ ਰਹੇ, ਹੜ੍ਹ ਵਾਸਤੇ ਉਹਨਾਂ ਨੇ ਸਾਰੀ ਪਰਮਾਤਮਾ ਨੇ ਉਹ ਕਰਤੀ, ਇਹ ਸਰਕਾਰਾਂ ਦੀਆਂ ਉੱਥੇ ਨਲਾਇਕੀਆਂ। ਇਹ ਕੋਈ ਪਰਮਾਤਮਾ ਥੋੜ੍ਹਾ ਉਹ ਕਰਦਾ ਵੀ ਵੱਢ ਕੇ ਪਾਣੀ ਪਾੜ ਕੇ ਅਗਲੀ ਦੇ ਵਿੱਚ।
ਠੀਕ। ਕੀ ਨਾਮ ਹੈ ਜੀ?
ਮੈਂ ਗੁਰਬਚਨ ਸਿੰਘ, ਪਿੰਡ ਕਾਲਾ ਝਾੜ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਪ੍ਰਧਾਨ। ਅੱਜ ਅਸੀਂ ਜਾਣੀ ਕਿ ਜਿਹੜੇ ਉੱਧਰੋਂ ਹੜ੍ਹ ਆਏ ਨੇ ਜ਼ਿਲ੍ਹਿਆਂ 'ਚ, ਉਹਨਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਰਾਸ਼ਨ ਦੇਣ ਲਈ ਕਣਕ, ਕੱਪੜੇ ਬਹੁਤ ਰਸ ਇਕੱਠਾ ਕਰੇ ਨੇ, ਜਿਵੇਂ ਨਵੇਂ ਕੱਪੜੇ ਨੇ, ਖੇਸ ਨੇ, ਪੱਖੇ ਨੇ, ਵਿੱਚ ਬਹੁਤ ਲੋਕਾਂ ਨੇ ਜਾਣੀ ਕਿ ਵੱਧ ਚੜ੍ਹ ਕੇ ਸੇਵਾ ਕਰੀ। ਸੋ ਇਹ ਚੀਜ਼ ਹੈ, ਅਸੀਂ ਇਹ ਸਾਰੇ ਜਣੇ ਪਿੰਡ ਦੇ ਸਾਰੇ ਖੜ੍ਹੇ ਹਾਂ, ਬਾਕੀ ਕਮੇਟੀ ਖੜ੍ਹੀ ਹੈ ਸਾਰੀ, ਇਹਨਾਂ ਨੂੰ ਇਕੱਠੇ ਕਰਕੇ ਅਸੀਂ ਉੱਥੇ ਕੱਲ੍ਹ ਨੂੰ ਸਾਡੇ ਜੋ ਉੱਪਰੋਂ ਬਲਾਕ ਵੱਲੋਂ ਸੁਨੇਹਾ ਆਇਆ ਹੋਇਆ ਜੋ ਕਿ ਕੱਲ੍ਹ ਨੂੰ 60 ਟਰੈਕਟਰ ਨਾਨਕੀਆਂ ਸਾਹਿਬ ਗੁਰਦੁਆਰਾ ਸਾਹਿਬ ਤੋਂ ਤੋਰਨੇ ਨੇ, ਉਹਨਾਂ ਦੀ ਸਾਰੀ ਜੋ ਵੀ ਲੋੜ ਹੋਊਗੀ ਉਹ ਪੂਰੀ ਕਰਨੀ ਹੈ।
ਕਿਵੇਂ ਦੇਖਦੇ ਹੋ ਉਪਰਾਲੇ ਨੂੰ? ਜਿਵੇਂ ਆਮ ਕਹਿੰਦੇ ਨੇ ਵੀ ਉੱਥੇ ਸਮਾਨ ਰਸਦ ਬਹੁਤ ਜਾ ਚੁੱਕਿਆ ਤਕਰੀਬਨ ਗੱਲ ਕਰੀਏ, ਉਹ ਕਹਿੰਦੇ ਨੇ ਸਾਨੂੰ ਸਭ ਤੋਂ ਵੱਡੀ ਮਦਦ ਦੀ ਲੋੜ ਹੈ, ਕਿਉਂਕਿ ਜਿਹੜਾ ਖੇਤਾਂ ਦੇ ਵਿੱਚ ਰੇਤਾ ਜਾਂ ਗਾਰਾ ਵਗੈਰਾ ਆ ਚੁੱਕਿਆ ਹੈ, ਉਹਦੇ ਨਾਲ ਬੜੀ ਪ੍ਰੋਬਲਮ ਹੋ ਰਹੀ ਹੈ ਉੱਥੇ ਦੀ ਚੀਜ਼ਾਂ ਦੇ।
ਇਹ ਤਾਂ ਹੈ ਹੀ, ਪ੍ਰੋਬਲਮ ਤਾਂ ਆਉਂਦੀ ਹੋਊਗਾ, ਕਿਉਂਕਿ ਸਰਕਾਰਾਂ ਦੀ ਗਲਤ ਨੀਤੀ ਦੇ ਕਾਰਨ ਹੋਇਆ। ਜੇ ਇਹ ਪਹਿਲਾਂ ਸਫਾਈ ਹੋਈ ਹੁੰਦੀ ਨਾਲਿਆਂ ਦੀ, ਸਾਰਿਆਂ ਦੀ, ਇਹਨਾਂ ਦੀ, ਜਿਹੜੇ ਦਰਿਆ ਨੇ, ਵੱਡੇ ਦਰਿਆ ਨੇ, ਇਹਨਾਂ ਨੂੰ ਪਤਾ ਸੀ ਵੀ ਪਾਣੀ ਆਉਣਾ ਆਉਣਾ, ਕਿਉਂਕਿ ਸਾਰੇ ਪਹਿਲਾਂ ਵਿਗਿਆਨੀ ਬੁੱਧੀਜੀਵੀ ਕਹਿ ਰਹੇ ਤੇ ਇਹ ਚੀਜ਼ ਵੀ ਐਤਕੀ ਪਾਣੀ ਜ਼ਰੂਰ ਆਊਗਾ, ਪਰ ਇਹਨਾਂ ਨਲਾਇਕੀ ਸਰਕਾਰ ਦੀ ਹੈ, ਕਿਉਂਕਿ ਸਰਕਾਰ ਨੇ ਜੋ ਇਹ ਕੰਮ ਕਰਿਆ, ਹੁਣ ਉਹਨਾਂ ਦੀਆਂ ਜਿਹੜੀਆਂ ਫਸਲਾਂ ਤੀਆਂ 4-4 5-5 ਫੁੱਟ 'ਚ ਰੇਤੇ 'ਚ ਆਈਆਂ ਨੇ। ਨਾ ਤਾਂ ਉਹ ਰੇਤਾ ਵਿਕਣ ਵਾਲਾ ਹੈ, ਸਰਕਾਰ ਕਹਿੰਦੀ ਹੈ ਵੀ ਰੇਤਾ ਵਿਕੂਗਾ, ਪਰ ਉਹ ਵਿਕਣ ਵਾਲਾ ਨਹੀਂ, ਕਿਉਂਕਿ ਉਹਦੇ ਵਿੱਚ ਮਿੱਟੀ ਹੈ ਨਾ, ਉਹ ਤਾਂ ਸਿਰਫ ਇੱਕ ਮਿੱਟੀ ਭਰਤ ਪਾਉਣ ਦੇ, ਜਿਵੇਂ ਆਪਾਂ ਕਹਿ ਦਈਏ ਵੀ ਉਹ ਚੀਜ਼ ਕੰਮ ਆਊਗਾ। ਕੰਮ ਵੀ ਤਾਂ ਹੀ ਆਊਗਾ ਜੇ ਕੋਈ ਪੈਸਾ ਮਿਲੂ, ਪੈਸਾ ਉਹਨਾਂ ਨੂੰ ਫੇਰ ਨਹੀਂ ਮਿਲਣਾ। ਉਹ ਲੋਕ ਬਹੁਤ ਗੰਭੀਰ ਨੇ ਇਸ ਚੀਜ਼ 'ਚ। ਪਰ ਇਹਨੂੰ ਜਿਵੇਂ ਹੁਣ ਮਿੱਟੀ ਹੈ, ਉਹਨਾਂ ਨੂੰ ਵਾਸਤੇ ਟਰੈਕਟਰ ਵੀ ਦੇਵਾਂਗੇ। ਔਰ ਭਾਰਤੀ ਕਿਸਾਨ ਯੂਨੀਅਨ ਦਾ ਬਹੁਤ ਉਪਰਾਲਾ ਹੈ ਸਾਰੇ ਉਹਦਾ ਸੂਬੇ ਦਾ, ਕਿ ਸਾਰੇ ਜਿਹੜੇ ਬੇਲੋੜੇ ਉਹਨਾਂ ਨੇ ਸਭ ਉਹਨਾਂ ਦਾ ਜਿਹੜੇ ਆ ਨੇ ਮਿੱਟੀ ਘੱਟਾ ਸਾਰਿਆਂ ਨੂੰ ਪੱਧਰ ਕਰਕੇ ਦੇਣਾ।
ਹੁਣ ਤੱਕ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਲੋੜਵੰਦਾਂ ਦੀ ਕਿਵੇਂ ਮਦਦ ਕਰ ਚੁੱਕੀ ਹੈ ਉੱਥੇ?
ਮਦਦ ਤਾਂ ਹੁਣ ਪੂਰੀ ਕਰ ਰਹੇ ਨੇ, ਜਿਵੇਂ ਹੁਣ ਉਹਨਾਂ ਨੂੰ ਉੱਧਰ ਸਾਡੀ ਜਿਹੜੀ ਸਾਰੀ ਕਮੇਟੀ ਲੱਗੀ ਹੋਈ ਹੈ, ਉਹ ਘਰ ਘਰ ਜਾ ਕੇ ਜਿਵੇਂ ਕਿਸੇ ਦਾ ਘਰ ਢਹਿਆ ਹੈ ਜਾਂ ਕਿਸੇ ਦੇ ਡੰਗਰ ਨੇ, ਡੰਗਰਾਂ ਦਾ ਬਹੁਤ ਨੁਕਸਾਨ ਹੋਇਆ, ਉਹ ਵੀ ਸਭ ਲਿਸਟਾਂ ਬਣ ਰਹੀਆਂ ਨੇ। ਲਿਸਟਾਂ ਦੇ ਮੁਤਾਬਕ ਅਸੀਂ ਉੱਧਰ ਜਿਹੜੇ 10 ਪਿੰਡ ਸਾਡੇ ਅੰਮ੍ਰਿਤਸਰ 'ਚ ਲੱਗੇ ਹੋਏ ਨੇ, ਮਤਲਬ ਸੰਗਰੂਰ ਜ਼ਿਲ੍ਹੇ ਨੂੰ, ਉੱਥੇ ਅਸੀਂ ਸਾਰਾ ਇਹ ਰਾਸ਼ਨ ਵੰਡ ਰਹੇ ਹਾਂ।